ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਪਖੰਡਵਾਦ ਨੂੰ ਕਿ ਅੱਜ ਦੇ ਸਮੇਂ ਦੇ ਵਿੱਚ ਪਖੰਡਵਾਦ ਇਸ ਕਦਰ ਵੱਧ ਚੁੱਕਿਆ ਕਿ ਚਾਰੇ ਪਾਸੇ ਲੋਕਾਂ ਦੇ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਆਪਣੇ ਘਰਾਂ ਦੇ ਵਿੱਚ ਡੇਰੇ ਖੋਲ੍ਹੇ ਹੋਏ ਨੇ, ਚੌਂਕੀਆਂ ਲਗਾਈਆਂ ਜਾ ਰਹੀਆਂ ਤੇ ਲੋਕਾਂ ਨੂੰ ਪੁੱਛਾਂ ਦੇਣ ਦੇ ਨਾਮ ਦੇ ਉੱਤੇ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਚੰਗੀ ਮੋਟੀ ਲੁੱਟ ਜਿਹੜੀ ਕਿ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਲੋਕ ਅਜਿਹੇ ਪਖੰਡੀ ਬਾਬਿਆਂ ਦੇ ਕੋਲ ਜਾਂਦੇ ਨੇ ਤਾਂ ਫਿਰ ਉੱਥੇ 10-20 ਰੁਪਏ ਦਾ ਮੱਥਾ ਵੀ ਟੇਕਦੇ ਨੇ। ਇਸ ਤੋਂ ਇਲਾਵਾ ਲੋਕ ਇੰਨੇ ਕੁ ਜ਼ਿਆਦਾ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਜਾਂਦੇ ਨੇ ਕਿ ਉਹਨਾਂ ਵਾਸਤੇ ਫਲ ਫਰੂਟ, ਮਿਠਾਈਆਂ, ਕੱਪੜੇ, ਪਤਾ ਨਹੀਂ ਕੀ ਕੁਝ ਜਿਹੜਾ ਕਿ ਲੈ ਕੇ ਜਾਂਦੇ ਨੇ, ਕਿਉਂਕਿ ਅਨੇਕਾਂ ਵੀਡੀਓਜ਼ ਪਖੰਡਵਾਦ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਜਾ ਚੁੱਕੀਆਂ ਨੇ। ਪਰ ਹੁਣ ਲਗਾਤਾਰ ਅਜਿਹੇ ਮਾਮਲੇ ਵੱਧਦੇ ਜਾ ਰਹੇ ਨੇ, ਪਰ ਦੂਜੇ ਪਾਸੇ guru ਦੇ ਸਿੰਘ ਅਜਿਹੇ ਲੋਕਾਂ ਦੇ ਖਿਲਾਫ ਵੀ ਮੋਰਚਾ ਖੋਲ੍ਹਦੇ ਨਜ਼ਰ ਆ ਰਹੇ ਨੇ। ਗੱਲ ਕੀਤੀ ਜਾਵੇ ਹਾਲ ਦੇ ਵਿੱਚ ਜੋ ਕਿ ਇੱਕ ਚੌਂਕੀ ਚੱਲ ਰਹੀ ਸੀ, ਚੱਲਦੀ ਚੌਂਕੀ ਦੇ ਵਿੱਚ guru ਦਾ ਸਿੰਘ ਪਹੁੰਚ ਜਾਂਦਾ ਅਤੇ ਉੱਥੇ ਬੈਠੇ ਲੋਕਾਂ ਨੂੰ ਵੀ ਪਖੰਡਵਾਦ ਨੂੰ ਲੈ ਕੇ ਸਮਝਾਇਆ ਤੇ ਇਸ ਦੇ ਨਾਲ ਹੀ ਜਿਹੜੀ ਇਹ ਜਨਾਨੀ ਚੌਂਕੀ ਲਾ ਰਹੀ ਸੀ, ਲੋਕਾਂ ਦੀਆਂ ਪੁੱਛਾਂ ਕੱਢ ਰਹੀ ਸੀ, ਉਸ ਨੂੰ ਵੀ ਪੁੱਛਿਆ ਕਿ ਆਖਰ ਤੇਰੇ ਵਿੱਚ ਕਿਹੜੀ ਅਜਿਹੀ ਸ਼ੈ ਆਉਂਦੀ ਹੈ ਕਿ ਤੂੰ ਇਹ ਦਾਅਵਾ ਕਰਦੀ ਹੈ ਕਿ ਹਾਂ ਉਹ ਲੋਕਾਂ ਨੂੰ ਠੀਕ ਕਰਦੇ ਜਾਂ ਫਿਰ ਲੋਕਾਂ ਦਾ ਭਲਾ ਕਰਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਵੇਂ ਜਦੋਂ ਚੱਲਦੀ ਚੌਂਕੀ ਦੇ ਵਿੱਚ bhai manpreet singh khalsa ਜੀ ਪਹੁੰਚ ਜਾਂਦੇ ਨੇ, ਉਹਨਾਂ ਦੇ ਨਾਲ ਕੁਝ ਸੇਵਾਦਾਰ ਹੁੰਦੇ ਨੇ, ਚੌਂਕੀ ਚੱਲ ਰਹੀ ਹੁੰਦੀ ਹੈ, ਪੁੱਛਾਂ ਕੱਢੀ ਜਾ ਰਹੀ ਹੁੰਦੀ ਹੈ, ਲੋਕ ਬੈਠੇ ਹੁੰਦੇ ਨੇ ਜੋ ਉੱਥੇ ਪੁੱਛਾਂ ਲੈਣ ਆਉਂਦੇ ਨੇ, ਤਾਂ ਫਿਰ ਉੱਥੇ ਜਾ ਕੇ ਕਿਵੇਂ ਦਾ ਮਾਹੌਲ ਬਣ ਜਾਂਦਾ, ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਅਸੀਂ ਉਹ ਦਿਖਾਵਾਂਗੇ।
ਦੇਖ।
ਬਾਬਾ ਸਾਰੀਆਂ ਗੱਲਾਂ ਛੱਡ, ਐਵੇਂ ਤੂੰ ਕਾਹਦੇ ਕਿਹੜੇ ਚੱਕਰਾਂ 'ਚ ਪੈਣਾ ਤੇ ਆਇਆ ਹੋਇਆ।
ਭਾਈ ਚੁੱਪ ਕਰ ਜੋ।
ਨਹੀਂ ਨਹੀਂ, ਸੋ ਪੁੱਤ ਨਹੀਂ, ਮੈਂ ਤੇਰਾ ਇੱਥੇ ਗੱਲ ਕਰਦੇ ਆ।
ਸੰਗਤ ਨੂੰ ਬੇਨਤੀ ਆ ਵੀ ਅੱਜ ਤੇ ਇੱਥੇ ਗੱਦੀ ਨਹੀਂ ਚੱਲੂਗੀ।
ਇਹ ਪਖੰਡ ਸੀ।
ਦੇਖੋ ਜੀ, ਸਾਡੇ 'ਚ ਕੋਈ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੋਈ ਦੇਵੀ ਨਹੀਂ।
ਸੁਣ ਲਓ ਭੈਣੋ।
ਸੋ ਦੱਸ ਦਈਏ ਕਿ bhai manpreet singh khalsa ਜੋ ਕਿ ਲਗਾਤਾਰ ਇਹਨਾਂ ਪਖੰਡਵਾਦ ਲੋਕਾਂ ਦੇ ਖਿਲਾਫ ਬੋਲਦਾ ਨਜ਼ਰ ਆ ਰਿਹਾ, ਜਿਸ ਦੇ ਚੱਲਦੇ ਉਸ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਉੱਤੇ ਅਨੇਕਾਂ ਪਖੰਡੀ ਬਾਬਿਆਂ ਦੇ ਖੁਲਾਸੇ ਕੀਤੇ ਨੇ। ਕਿਸੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤੇ ਕਿਸੇ ਦਾ ਐਦਾਂ ਉਹਨਾਂ ਦੇ ਡੇਰਿਆਂ ਦੇ ਵਿੱਚ ਪਹੁੰਚ ਕੇ ਜਿਹੜਾ ਕਿ ਇਹਨਾਂ ਦਾ ਖੁਲਾਸਾ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਕਿ ਗੱਲਬਾਤ ਮਨਪ੍ਰੀਤ ਸਿੰਘ ਖਾਲਸਾ ਦੇ ਵੱਲੋਂ ਇਹਨਾਂ ਦੇ ਨਾਲ ਕੀਤੀ ਗਈ ਹੈ ਕਿ ਆਖਰ ਤੁਸੀਂ ਕਿਵੇਂ ਅੰਦਾਜ਼ਾ ਲਗਾ ਲੈਂਦੇ ਹੋ ਕਿ ਕੌਣ ਆਇਆ, ਕਿਵੇਂ ਤੁਸੀਂ ਪੁੱਛਾ ਕਰਦੇ ਹੋ, ਕੀ ਤੁਹਾਡੇ ਵਿੱਚ ਆਉਂਦਾ ਤੇ ਤੁਸੀਂ ਕਿਹਦੇ ਨਾਮ ਦੇ ਉੱਤੇ ਜਿਹੜੇ ਕਿ ਇਹ ਪੁੱਛਾ ਦਿੰਦੇ ਹੋ। ਆਓ ਸੁਣਦੇ ਹਾਂ।
ਸੰਗਤ ਬੈਠੀ ਹੈ, ਵਚਨ ਹੋ ਰਹੇ ਨੇ।
ਸੰਗਤ ਤਾਂ ਗੁੰਮਰਾਹ।
ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਉਹ ਤਾਂ ਮਾਲਕ ਦੀ ਕਿਰਪਾ ਹੈ।
ਨਹੀਂ, ਕਿਹੜੇ ਮਾਲਕ?
ਬਾਬਿਆਂ ਦੀ ਕਿਰਪਾ।
ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਵੇ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ।
ਨਹੀਂ ਨਹੀਂ
ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ, ਤੁਹਾਨੂੰ ਲੋਕਾਂ ਦੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ।
ਨਹੀਂ, ਮਾਲ ਇੱਕ ਮਿੰਟ, ਨਹੀਂ ਮਾਲਕ ਆਉਂਦਾ ਤੁਹਾਡੇ ਚ?
ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ। ਉਹ ਤਾਂ ਮਾਲਕ ਨੂੰ ਪਤਾ ਜੀ, ਅਸੀਂ ਕੋਈ ਜਾਣ।
ਨਹੀਂ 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 ਭੈਣੇ, ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਤੁਹਾਨੂੰ ਕੀ ਪਤਾ ਭੈਣੇ, ਮਾਲਕ ਨੂੰ ਸਭ ਕੁਝ ਪਤਾ।
ਦੇਖੋ, ਅਸੀਂ ਤਾਂ seva ਕਰਦੇ ਆਂ, ਮਾਲਕਾਂ ਦੀ seva ਕਰਦੇ ਆਂ।
ਨਹੀਂ, seva ਕਰ ਰੋਕਦਾ ਨਹੀਂ ਤੁਹਾਨੂੰ। ਹੂੰ
ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ, ਜੇ ਪੂਰੇ ਹੁੰਦੇ ਆ ਪਰਮਾਤਮਾ ਕਰਦਾ।
ਹੂੰ। ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ, ਤੇ ਆਪਾਂ ਨੂੰ ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਹਾਂ, ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਆ ਉਹ ਜੇ।
ਆ ਲਿਓ।
ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ। ਹੁਣ
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ। ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ, nihang singh guru ਕੀਆਂ ਲਾਡਲੀਆਂ ਫੌਜਾਂ ਪੱਤਰਕਾਰ ਆ ਰਹੇ ਨੇ, ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ, ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ ਨੇ?
ਦੇਖੋ ਜੀ, ਨਹੀਂ। ਦੇਖੋ, ਤੁਸੀਂ ਆਪਦੀ ਗੱਲ ਤੇ ਜਮਾਂ ਸਹੀ ਹੋ, ਠੀਕ ਆ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ guru ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ guru ਪਿਆਰੇ ਆ, ਅਸੀਂ ਆਪਦੇ guru ਦੇ ਲੜ ਲੱਗੇ, ਸਾਨੂੰ ਆਪਦਾ guru ਪਿਆਰਾ।
ਸਾਨੂੰ ਤਾਂ ਪੀਰ ਵੀ ਪਿਆਰੇ ਆ, ਸਾਨੂੰ ਤਾਂ ਇੱਕ ਕਿਹੜਾ guru, ਕਿਹੜਾ guru?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ
ਅੱਛਾ, ਸਾਨੂੰ ਅਸੀਂ ਵੀ, ਸਾਨੂੰ ਵੀ ਪਿਆਰੇ ਆ ਉਹ, ਬਿਲਕੁਲ ਪਿਆਰੇ ਆ,
ਪਿਆਰੇ ਆ ਨਾ। ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਤੋਂ ਮੁੱਢ ਦੇ ਵਿੱਚੋਂ ਕੁੱਬੇ ਦੀ ਮੰਨਤ ਸਾਡੇ ਹੁੰਦੀ ਸੀ।
ਹੂੰ ਹੂੰ
ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰਿਆਂ ਦੇ ਵਿੱਚੋਂ ਅਸੀਂ seva ਕਰਦੇ ਇਸ ਟਾਈਮ।
ਹੂੰ।
ਉਹ ਤੋਂ ਪਹਿਲਾਂ ਕਿਸੇ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ 50 ਜਣੇ ਬੈਠੇ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ 10 ਪਾਤਸ਼ਾਹੀਆਂ ਬਾਰੇ?
ਹੂੰ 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 ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਹਾਂ, guru ਘਰ ਵੀ ਜਾਂਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਂਦੇ ਹਾਂ, ਅਖੰਡ ਪਾਠ ਵੀ ਕਰਾਉਂਦੇ ਹਾਂ, ਅਸੀਂ ਸਾਰੇ ਧਰਮ ਦਾ ਮਤਲਬ
ਨਹੀਂ ਨਹੀਂ, ਮੈਂ ਤਾਂ ਆਪਣੇ sikh ਧਰਮ ਦੀ ਗੱਲ ਕੀਤੀ ਹੈ। ਅਖੰਡ ਪਾਠ ਕੌਣ ਕਰਾਉਂਦਾ, ਕਿਹੜਾ ਬਾਬਾ ਕਰਦਾ ਗੁਰਦੁਆਰੇ 'ਚ ਇੱਥੇ
ਬਾਬਾ ਟੇਕ ਜੋ ਕਰਦਾ ਜੀ,
ਗੁਰਦੁਆਰੇ ਚੋਂ ਟੇਕ ਚੋਂ ਕਰਦੇ।
ਹੈ?
ਟੇਕ ਬਾਬਾ।
ਜਿੱਥੋਂ ਆਇਆ ਆਪਾਂ।
ਪਹਿਲਾਂ ਅੰਦਰਲੇ ਗੁਰਦੁਆਰੇ ਚ ਕਰਾਇਆ ਸੀਗਾ ਜੀ।
ਹਾਂ, ਇਹ ਪਹਿਲਾਂ ਇੱਕ ਮਿੰਟ ਇੱਕ ਮਿੰਟ, ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਂਦੇ ਹਾਂ ਇਸ ਘਰ ਦੇ ਵਿੱਚ।
ਬੀਬੀ ਜੀ, ਹਾਂਜੀ, ਵੇਖੋ ਸੰਗਤ, ਹਾਂ
ਬੀਬਾ ਜੀ, ਬੀਬੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ।
ਗੁਰਪ੍ਰੀਤ ਕੌਰ।
ਹੂੰ
ਹਾਂ ਬੀਬਾ, ਜਦੋਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ ਜਦੋਂ ਅਸੀਂ ਆਏ?
ਹੂੰ ਹੂੰ ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਹਾਂਜੀ, ਕੁਛ ਜੀ। ਸੋ ਜਦੋਂ ਫਿਰ ਜੀ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ,
ਨਹੀਂ ਨਹੀਂ, ਇੱਕ ਮਿੰਟ ਬੀਬਾ, ਮੇਰੀ ਗੱਲ ਸੁਣੋ। ਜੋ ਮੈਂ ਪੁੱਛ ਰਿਹਾ, ਮੈਂ ਜੋ ਪੁੱਛ ਰਿਹਾ, ਤੁਹਾਡਾ ਨਾਮ ਗੁਰਮੀਤ ਕੌਰ ਹੈ?
ਕੱਟਣ ਵਾਲਾ ਮਾਲਕ ਆ। ਹਾਂ,
ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ, ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਦੇਖੋ, ਉਹ ਤਾਂ ਮਾਲਕ ਦੀ ਮਰਜ਼ੀ, ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ, ਅਸੀਂ ਡਰਾਇਆ ਨਹੀਂ।
ਅਸੀਂ ਖੜੇ, ਅਸੀਂ ਦੇਖੋ, ਅਸੀਂ ਨਹੀਂ ਡਰਾਇਆ,
ਹਾਂ,
ਆਇਆ ਦੋ ਜਣੇ ਜਿਹੜੇ ਮਰਜ਼ੀ
ਨਹੀਂ ਡਰਾਇਆ, ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਹਾਂਜੀ,
ਹਾਂ ਹੂੰ ਹੂੰ ਠੰਡ ਕਰ ਲੋ ਰੰਗਾ।
ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ। ਅਸੀਂ ਬੈਠੇ, ਸਾਨੂੰ ਨਹੀਂ ਪਤਾ ਵੀ ਸਾਡੇ 'ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ, ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ। ਦੇਖੋ, ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐਂ ਲਾ ਲਓ ਵੀ ਇੱਥੇ ਸੰਗਤ ਦੇ ਕੋਲੇ
ਕੀ ਦੇਖ ਰਿਹਾ, ਕੀ ਦੇਖ ਰਿਹਾ?
ਤੇ ਚਲੋ ਹੁਣ ਬੈਠੋ ਤੁਸੀਂ, ਹੁਣ ਬੈਠੋ।
ਸੰਗਤ ਦੇ ਭਲੇ ਤੁਸੀਂ ਬੈਠੋ।
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਵੀ ਅਸੀਂ ਗੱਦੀ ਤੇ ਬੈਠਦੇ ਆ,
ਆਪਾਂ
ਅਸੀਂ ਉਹਨਾਂ ਨਾਲ ਹੀ ਗੱਲ ਕਰ ਲਾਂਗੇ,
ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ।
ਬਾਬਾ ਆਉਂਦਾ, ਬਾਬਾ ਆਉਂਦਾ।
ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ, ਸਾਡੇ
ਜੋ ਆਊਗਾ ਉਹਨਾਂ ਨਾਲ ਅਸੀਂ ਗੱਲ ਕਰ ਲਾਂਗੇ।
ਜਿਹੜਾ ਤੈਨੂੰ ਸਮਾਨ ਚਾਹੀਦਾ ਹੈ,
ਇੱਕ ਬੰਦੇ ਦੀ ਪੁੱਛ ਕੱਢ ਦਿਓ।
ਹਾਂ,
10,000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ। ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਨਹੀਂ ਖੋਲਣਾ ਪੈਣਾ।
ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦੋ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ, ਨਾ ਕਿਸੇ ਨੂੰ ਕੁਛ ਮੰਗਾਈਏ।
ਚਲੋ ਜਿਹੜਾ ਕੁਝ ਬਣੇ ਮੰਨ ਜਾਓ ਤੁਸੀਂ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ ਇੱਥੇ।
ਵੈਸੇ ਹੀ ਬਹਿ ਜਾਓ ਗੱਦੀ ਤੇ। ਨਹੀਂ
ਆ ਜਾਓ, ਆਪਾਂ ਸੁੱਖ ਆ ਜਾਓ
ਦੇਖੋ
ਜੀ,
ਤੁਸੀਂ।
ਦੇਖੋ, 2 ਮਿੰਟ ਦੇਖੋ
ਫਿਰ
ਸੁੱਖ ਦੀ ਗੱਲ ਨਹੀਂ ਬੀਬੀ,
ਜੀ,
ਸਿਰ ਕਿਉਂ ਘੁਮਾਉਂਦੇ ਹੋ?
ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਹੇਲੀਆਂ ਦਿੰਦੀ, ਉਹਦੀ ਗੱਲ ਕਰ।
ਆ ਜਾਓ। ਹਾਂ,
ਸੁੱਖ ਦਾ ਅਸੀਂ ਵੀ ਚਲੋ ਸੁੱਖ ਦਾ ਸਾਰੇ ਸੁੱਖ ਦੇ ਨੇ।
ਨਹੀਂ ਨਹੀਂ ਜੀ, ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਆ।
ਕਿਵੇਂ ਲੈ ਲਿਆਓ ਬਾਈ।
ਉਹ ਮਾਲਕ
ਲਹਿਰ ਦੁਬਾਰਾ ਲਿਆਓ ਜੀ, ਅਸੀਂ ਵੇਟ ਕਰਦੇ ਹਾਂ।
ਜਾਂ ਤਾਂ ਬੀਬਾ ਗੱਲ, ਬੀਬਾ ਇੱਧਰ
ਜਾਂ ਤਾਂ ਤੁਸੀਂ ਸਾਤੋਂ
ਹੁਣ ਅਸੀਂ ਤੈਨੂੰ ਭੈਣ ਵੇਖ, ਸਾਡੀ ਵੱਡੀ ਭੈਣ ਆ ਤੂੰ, ਅਸੀਂ ਤੈਨੂੰ ਬੇਨਤੀ ਕਰ ਰਹੇ ਆ।
ਦੇਖੋ ਜੀ, ਤੁਸੀਂ ਦੇਖੋ, ਤੁਸੀਂ ਮੇਰੇ ਕੋਲੇ ਆਏ ਹੋ, ਦੇਖੋ ਤੁਸੀਂ ਬਾਬਾ ਜੀ, ਦੇਖੋ ਆਏ,
ਤੇ ਜੇ ਮੁੜ ਕੇ ਨਹੀਂ ਨਹੀਂ, ਮੇਰੀ ਬੇਨਤੀ ਸੁਣ ਲਓ, ਜੇ ਅਸੀਂ ਚਪਟਾਂ ਚੜ ਗਏ ਦੂਜੂ ਤੇ ਫਿਰ
ਤੁਸੀਂ ਆਏ ਹੋ,
ਦੇਖੋ ਮੇਰੀ ਗੱਲ
ਤੁਸੀਂ ਸਾਰਾ ਕੁਝ ਹੀ
ਹੁਣ ਤੁਸੀਂ ਸਾਨੂੰ ਦੱਸੋ ਕੀ ਕਰਨਾ।
ਆ ਗੇਟ ਨਹੀਂ ਟੱਪਣਾ, ਉਹਦੀ ਦੱਸ ਦਿੰਦੇ ਸਾਰਾ ਕੁਛ।
ਨਹੀਂ, ਅਸੀਂ ਨਹੀਂ ਕਹਿਣਾ। ਤੁਸੀਂ ਕਹੋ ਵੀ ਅਸੀਂ ਆਹ ਕੰਮ ਕਰਦੇ ਆਂ, ਵੀ ਸਾਡੇ 'ਚ ਕੋਈ ਪ੍ਰਵੇਸ਼ ਨਹੀਂ ਹੁੰਦਾ ਕੁਝ ਵੀ, ਠੀਕ ਹੈ। ਮੈਂ ਆਪ ਤੁਰਦੀ ਫਿਰਦੀ ਲੋਕਾਂ ਨੂੰ ਮੈਂ ਆਵਾਜ਼ ਮਾਰ ਕੇ ਖਾ ਲੈਂਦੀ ਆ।
ਹਾਂਜੀ,
ਜਿਹੜਾ ਕੋਈ ਗੁੰਮਰਾਹ ਹੋ ਗਿਆ, ਇਹ ਕਹਿੰਦੀ ਨਾ 10 ਬੰਦਿਆਂ ਦੀ ਆਵਾਜ਼ ਆਉਂਦੀ ਹੈ, 10 ਹੀ ਗੁੰਮਰਾਹ ਹੁੰਦੇ ਨੇ। ਤੇ ਬਸ ਉਹਨਾਂ ਨੂੰ ਅਸੀਂ ਜੋ ਵੀ ਤੁਸੀਂ ਕਰਦੇ ਹੋ ਵੀ ਉਹ ਪ੍ਰਵੇਸ਼ ਕੋਈ ਨਹੀਂ ਹੁੰਦਾ, ਉਹ ਇੱਕ ਪਖੰਡ ਹੈ।
ਹੁਣ ਇਹਦੇ ਲਈ ਕੀ ਕਰੀਏ ਬਾਬਾ?
ਨਹੀਂ ਨਹੀਂ, ਭੈਣ ਕਵੇ
ਤੁਸੀਂ ਦੱਸ ਦਿਓ ਜੀ ਸਾਨੂੰ।
ਅਸੀਂ ਨਹੀਂ ਮਨਾਉਣਾ, ਤੁਸੀਂ ਆਹ ਮੰਨੋ, ਤੁਸੀਂ ਆਹ ਮੰਨੋ।
ਜਾਂ ਤਾਂ ਜੀ ਤੁਸੀਂ ਆਪਣੇ ਤੇ ਉਹ ਲਿਆਓ ਪੀਰ ਜਿਹੜਾ ਲਿਆਉਂਦੇ ਉੱਥੇ ਸੰਗਤ ਦੇ ਸਾਹਮਣੇ।
ਉਹ ਬਾਬਾ ਜੀ ਹੁਣ
ਜੇ ਨਹੀਂ ਆਉਂਦਾ ਸੰਗਤ ਦੇ ਸਾਹਮਣੇ ਮੰਨੋ ਵੀ ਮੈਂ ਪਖੰਡ ਕਰਦੀ ਆ, ਅੱਗੇ ਤੋਂ
ਇੱਕ ਬੰਦੇ ਦੀ ਪੁੱਛ ਕੱਢੋ।
ਦੇਖੋ ਜੀ, ਕੋਈ ਪਖੰਡ ਨਹੀਂ ਕਰਦੀ ਮੈਂ।
ਮੇਰੇ ਨਾਲ ਪਖੰਡ। ਫਿਰ ਜਿਹੜੀ ਆਉਂਦੀ ਆ ਬੁਲਾ ਲਓ ਦੁਬਾਰੇ।
ਦੇਖੋ, ਕੋਈ ਮੇਰੇ 'ਚ ਬਾਬਾ ਨਹੀਂ ਆਉਂਦਾ,
ਹਾਂਜੀ,
ਚਲੋ ਭੈਣੇ, ਚੱਲ ਆਪਣੇ ਨਾ ਹੁਣ ਸਵਾਲ ਦਾ ਜਵਾਬ ਦੇ ਚੱਲੀ, ਸਾਡੇ ਕੋਲ ਇੰਨਾ ਟਾਈਮ ਨਹੀਂ ਤੇਰੇ
ਕੋਈ ਬਾਬਾ ਨਹੀਂ ਆਉਂਦਾ।
ਹਾਂ,
ਲਈ। ਤੂੰ ਹੈਗੀ ਵਿਹਲੀ, ਤੂੰ ਤਾਂ ਘਰੇ ਪੈਸੇ ਕਮਾਉਣੇ।
ਹਾਂ ਤੇ ਜਾਂ ਨਾ, ਦੋ ਗੱਲਾਂ ਹੀ
ਇੱਕ ਮਿੰਟ, ਸਿਰ ਘੁੰਮਦਾ ਘੁੰਮਦਾ ਕਿਉਂ ਘੁੰਮਦਾ?
ਕੋਈ ਬਾਬਾ ਵੀ ਆਉਂਦਾ
ਦੇਖੋ ਜੀ, ਜਦੋਂ ਸਿਰ ਘੁੰਮਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ
ਦੱਸੋ ਜੀ।
ਬਸ ਤੈਨੂੰ ਨਹੀਂ ਪਤਾ ਲੱਗਦਾ ਵੀ ਇਹ ਪਖੰਡ ਹੀ ਹੈ।
ਬਾਬਾ ਜੀ। ਹਾਂਜੀ, ਫਿਰ ਦੇਖੋ ਜੀ, ਤੁਹਾਨੂੰ ਐ ਲੱਗਦਾ ਪਖੰਡੀ ਹੋਊ ਫਿਰ।
ਚਲੋ।
ਚਲੋ ਨੰਬਰ 1 ਭੈਣ, ਧੰਨਵਾਦ।
ਮੰਨ ਗਏ।
ਦੂਜੀ ਤੌਰ ਤੇ ਵੀ ਜਦੋਂ ਤੁਸੀਂ ਹੁਣ ਤੁਰ ਰਹੇ ਸੀ, ਉੱਥੇ ਹੱਥ ਤੁਹਾਡਾ ਐਂ ਜਿਵੇਂ ਮੂਰਤੀਆਂ ਬਣੀਆਂ ਹੁੰਦੀਆਂ ਮਾਤਾ ਦੀਆਂ, ਇਦਾਂ ਹੱਥ ਚੱਕਿਆ ਸੀ, ਉਦੋਂ ਤੋਂ ਕੋਈ ਤੁਹਾਡੇ ਤੇ ਦੇਵੀ ਦੇਵਤਾ ਕੋਈ ਪੀਰ ਫਕੀਰ
ਹੂੰ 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 ਠੀਕ ਹੈ।
ਨਹੀਂ ਬਾਬਾ ਜੀ,
ਪ੍ਰਵੇਸ਼ ਹੋਇਆ ਸੀ?
ਦੇ ਨਹੀਂ ਜੀ, ਕੁਛ ਨਹੀਂ।
ਹੋਇਆ ਸੀ ਜਾਂ ਨਹੀਂ? ਨਹੀਂ ਆਇਆ ਸੀ।
ਹਾਂ ਜਾਂ ਨਾ?
ਤੀਜਾ ਸਵਾਲ।
ਅੱਛਾ, ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਆ ਵੀ 10 ਲੋਕਾਂ ਨੂੰ ਮੈਂ ਉਠਾਉਣੀ ਹੈ, ਇੱਥੇ 50 ਬੈਠੇ ਆ, ਤੁਸੀਂ ਕਹੀ ਨਾ ਇਹ ਗੱਲ?
ਨਹੀਂ, ਅਸੀਂ ਨਹੀਂ ਦੇਖੋ।
ਹਾਂਜੀ ਹਾਂਜੀ।
ਕਹੀ ਹੈ ਜੀ, ਕਹੀ ਹੈ, ਕਹੀ ਹੈ ਮਹਾਰਾਜ, ਕਹੀ ਹੈ, video ਪਈ ਸਾਡੇ ਕੋਲੇ।
ਮੁਕਰੋ ਨਾ, ਮੁਕਰੋ ਨਾ।
ਠੀਕ ਹੈ, ਠੀਕ ਹੈ, ਹਾਂ।
ਤੁਸੀਂ ਕਿਹਾ ਵੀ 50 ਜਣੇ ਬੈਠੇ ਆ, 10 ਲੋਕਾਂ ਨੂੰ ਉਠਾਉਣੀ ਹੈ, ਠੀਕ ਹੈ। 10 ਲੋਕਾਂ ਨੂੰ ਤੁਸੀਂ ਉਠਾ ਲਿਆ, ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਘਰ ਦਾ ਭਲਾ ਮੰਗਦਾ, ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਵੀ ਮੇਰਾ ਰੋਗ ਤੋਂ ਮੁਕਤ ਹੋ ਜਾ। ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿੰਦੇ ਹੋ ਆਪਦੇ ਕੋਲੋਂ ਬਚਨ ਕਰਕੇ ਆਪਦੀ ਰਸਨਾ ਚੋਂ ਦਿੰਦੇ ਹੋ, ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਹਾਂ ਜਦੋਂ ਕੋਈ ਪੁੱਛੇ, ਅਸੀਂ ਕਹਿ ਦਿੰਦੇ ਹਾਂ ਆਪਦੇ ਕੋਲ ਕਹਿੰਦੇ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ? ਅੱਛਾ ਚਲੋ, ਧਰਮ ਵੇਖੋ ਕਿੰਨਾ ਪਿਆਰਾ ਹੈ। ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਮਸ਼ੱਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ।
ਕਰ ਦਾਂਗੇ ਬਾਬਾ ਜੀ, ਅਸੀਂ ਤਾਂ ਅੱਜ ਹੀ ਕਹਿੰਦੇ ਤੁਹਾਨੂੰ, ਦੇਖੋ।
ਦੇਖੋ ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ
ਤੈਨੂੰ ਮੈਂ ਕਿਹਾ ਨਹੀਂ, ਮੇਰੀ ਗੱਲ ਉਹਦੀ ਚਲੀ ਜਾਂਦੀ।
ਵੀਰੇ ਤੂੰ ਨਾ ਵਿੱਚ ਬੋਲ ਯਾਰ, ਪਾਉਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ। ਜੇ ਤੂੰ ਵੀ ਲਾਉਣਾ ਤਾਂ ਬੋਲ ਪਾ।
ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰਦੇ ਹੋ ਬੰਦ ਕਰੋਗੇ ਜਾਂ ਨਹੀਂ?
ਫੇਰ।
ਬਸ ਜੀ ਬੰਦ।
ਚਲੋ, ਸਾਡੀ ਭੈਣ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਵੀ ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ, ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ, ਜੋ ਇਹ ਸਿਰ ਮਾਰਦੀ ਹੈ।
ਨਹੀਂ ਜੀ, ਨਹੀਂ ਨਹੀਂ।
ਉਹ ਤਾਂ ਐ ਕਰਦੀ ਹੈ, ਸਿਰ ਤਾਂ ਮਾਰੇ ਨਹੀਂ।
ਪਹਿਲਾਂ ਬੋਲ, ਜਿਹੜੇ ਜਿਹੜੇ ਤੂੰ ਬਚਨ ਕੀਤੇ ਸੰਗਤ ਨੂੰ ਬੋਲ, ਫੇਰ ਮੈਂ ਕਰਦਾ।
ਸਾਰੇ ਚੁੱਪ ਕਰ ਜਾਓ, ਸਾਰਿਆਂ ਨੂੰ ਬੇਨਤੀ ਹੋਣਾ। ਅਰੇ ਬਾਈ ਜੀ, ਤੁਸੀਂ ਪਿੱਛੇ ਕਰੋ, ਪਿੱਛੇ ਰਹੋ ਵੀਰੇ, ਪਿੱਛੇ ਰਹੋ।
ਬਸ
ਤੁਸੀਂ
ਸੰਗਤ ਨੂੰ ਬੇਨਤੀ ਆ ਵੀ ਅੱਜ ਤੇ ਇੱਥੇ ਗੱਦੀ ਨਹੀਂ ਚੱਲੂਗੀ, ਠੀਕ ਹੈ।
ਇਹ ਪਖੰਡ ਸੀ।
ਦੇਖੋ ਜੀ, ਸਾਡੇ 'ਚ ਕੋਈ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੋਈ ਦੇਵੀ ਦੇਵਤਾ।
ਸੁਣ ਲਓ ਭੈਣੋ।
ਸੁਣ ਲਓ ਬਾਈ, ਅੰਦਰ ਅਸੀਂ ਤੁਹਾਨੂੰ ਕੋਈ ਡਰਾਇਆ ਧਮਕਾਇਆ, ਕੋਈ ਮਾਰਿਆ, ਮੰਦਾ ਕੋਈ ਬੋਲ ਬੋਲਿਆ ਨਹੀਂ?
ਨਹੀਂ ਨਹੀਂ ਜੀ, ਅਸੀਂ ਕੋਈ ਸਾਡੇ 'ਚ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੁਛ ਨਹੀਂ ਹੈਗਾ ਜੇ ਅਸੀਂ ਕਹੀਏ।
ਅੱਗੇ ਤੋਂ ਚੌਂਕੀ ਲਾਉਂਗੇ ਤੁਸੀਂ?
ਅਸੀਂ ਨਹੀਂ, ਅਸੀਂ ਚੌਂਕੀ ਨਹੀਂ।
ਕੋਈ ਇਹਨਾਂ ਦਾ ਇਲਾਜ ਹੈਗਾ ਤੁਹਾਡੇ ਕੋਲ? ਹੈਗੇ ਕੋਈ ਕਰਾਮਾਤ? ਹੋ ਸਕਦਾ ਜੇ ਕਿਸੇ
ਦੇਖੋ ਜੀ, ਸਾਡੇ ਕੋਲੇ ਕੋਈ ਕਰਾਮਾਤ ਨਹੀਂ, ਅਸੀਂ ਕਹਿੰਦੇ ਹਾਂ, ਅਸੀਂ ਕਹਿੰਦੇ ਰੱਬ ਅਸੀਂ ਕੁਛ ਨਹੀਂ
ਚਲੋ ਭੈਣੇ, ਸਭ ਤੋਂ
ਠੀਕ ਹੋ ਗਿਆ ਭੈਣੇ,
ਹੈਗੇ,
ਵੱਡੀਆਂ ਗੱਲਾਂ ਵੀ
ਲੱਗ ਗਿਆ ਭੈਣੇ ਪਤਾ ਤੁਹਾਨੂੰ?
ਅਸੀਂ ਕੁਛ ਨਹੀਂ ਹੈਗੇ।
ਧਰਮ ਦੀ ਆੜ ਵਿੱਚ ਨਾ।
ਹੋ ਗਿਆ ਚਾਨਣ।